ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌਂ ਇੱਕ ਸੱਤ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਮੈਂ ਆਪਦੇ ਪਿੰਡ ਤੋਂ ਵੀਡੀਓ ਕਵਰ ਕਰਨ ਲੱਗਿਆ ਜੀ। ਤਾਜੀ ਸੂਈ ਵੀ ਝੋਟੀ, ਦੂਜਾ ਸੂਆ ਆਪਾਂ ਲੈ ਕੇ ਆਏ ਆ। ਕਦੋਂ ਸੂਈ ਆ, ਕਿੰਨਾ ਦੁੱਧ ਬਾਅਦ ਪਹਿਲੇ ਸੂਏ ਕੱਢਿਆ ਤੇ ਕਿੰਨਾ ਐਤਕੀ ਕੱਢੂਗੀ, ਮਗਰ ਕੱਟੀ ਹੈਗੀ, ਬਾਈ ਨਾਲ ਗੱਲਬਾਤ ਕਰਾਂਗੇ। ਤੇ ਕੋਈ ਵਪਾਰ ਦਾ ਕੰਮ ਨਹੀਂ, ਘਰ ਦੀ ਝੋਟੀ ਹੈ ਜੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਸੂਈ ਸਵਾਈ ਆ, ਕਦੋਂ ਸੂਈ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਨੇ ਕਿ ਠੀਕ ਆ ਵੀਰੇ?
ਠੀਕ ਹੈ ਜੀ, ਵਧੀਆ ਜੀ।
ਤੇ ਬਾਈ ਜੀ ਪਹਿਲਾਂ ਤਾਂ ਨੰਬਰ ਬੋਲੋ।
ਨੰਬਰ ਹੈਗਾ ਸਤਾਨਵੇਂ ਸੱਤ ਸੌ ਤਿਰਾਨਵੇਂ ਅਠਾਹਠ ਸੱਤ ਸੌ ਚੌਂਹਠ ਜੀ।
ਦੁਬਾਰਾ ਫੇਰ ਬੋਲ ਦਿਓ।
ਸਤਾਨਵੇਂ ਸੱਤ ਸੌ ਤਿਰਾਨਵੇਂ ਅਠਾਹਠ ਸੱਤ ਸੌ ਚੌਂਹਠ ਜੀ।
ਅਠਾਹਠ ਸੱਤ ਸੌ ਤੇ ਪਿੰਡ ਦੁੱਲੇ ਵਾਲਾ ਹਨਾ, ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਤੇ ਨੇੜੇ ਆਪਣੇ ਸਲਾਂਤਪੁਰਾ ਹਨਾ, ਤੇ ਭਦੌੜ ਵੀ ਨਜ਼ਦੀਕ ਰਹਿ ਜਾਂਦਾ, ਭਾਈ ਰੂਪਾ ਆ ਗਿਆ।
ਚੌਂਹਠ ਜੀ। ਪਿੰਡ ਦੁੱਲੇ ਵਾਲਾ, ਭਾਨਾ ਬਸਤੀ ਜੀ, ਜ਼ਿਲ੍ਹਾ ਬਠਿੰਡਾ, ਫੂਲ, ਹਾਂ ਸਲਾਦਪੁਰਾ, ਭਾਈ ਰੂਪਾ, ਹਾਂ ਭਾਈ ਰੂਪਾ ਘੰਟਾ ਵੱਡਾ। ਹਾਂ
ਓਕੇ ਜੀ। ਤੇ ਜੇਰ ਵੀਰੇ ਆ ਪਈ ਆ, ਕਦੋਂ ਸੂਈ ਸੀ ਨੇ ਕਿ ਇਹ?
ਹਾਂ, ਤੜਕੇ ਸੂਈ ਆ ਬਈ।
ਤੜਕੇ ਸੂਈ ਆ। ਤੇ ਬੌਲਾ ਕਿੰਨਾ ਕੱਢਿਆ ਤੜਕੇ?
ਹੈਂ, ਤੜਕੇ ਦਾ ਕੱਢਿਆ ਬਈ ਪੰਜ ਲੀਟਰ ਕੱਢਿਆ ਮੈਂ।
ਬੌਲਾ ਕਿੰਨਾ? ਹਾਂ, ਪੰਜ ਕੁ ਲੀਟਰ ਕੱਢਤਾ, ਠੀਕ ਆ। ਤੇ ਹੁਣ ਚਬਾਈ ਦਾ ਟਾਈਮ ਆ ਹਨਾ, ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਆ।
ਹਾਂ
ਤੇ ਜੇਰ ਆ ਪਈ ਜੀ ਕੰਪਲੀਟ।
ਹਾਂ
ਤੇ ਦੇਸੀ ਬੰਦੇ ਆ ਜਮਾਂ, ਇੱਕ ਅੱਧੀ ਸਾਂਭਦੇ ਆ ਤੇ ਪਾਲਦੇ ਆ, ਠੀਕ ਆ ਜੀ। ਝੋਟੀ ਲੈ ਲੈਂਦੇ ਆ। ਤੇ ਪਿਛਲੀ ਵਾਰ ਕਿੰਨਾ ਦੁੱਧ ਦਿੱਤਾ ਸੀ ਇਹਨੇ?
ਹੈਂ, ਦਸ ਲੀਟਰ ਦਿੱਤਾ ਪਿਛਲੇ ਵਾਰ ਮੈਂ, ਗਿਆਰਾਂ ਬਾਰਾਂ ਦੇ ਵਿੱਚ ਦੋ ਐਤਕੀ।
ਕਿੰਨਾ ਦੁੱਧ ਦਿੱਤਾ ਤੇ ਐਤਕੀ ਕਿੰਨਾ ਦੇ ਦੂਗੀ ਵੀਰੇ? ਚੱਲ ਗਿਆਰਾਂ ਮੰਨ ਕੇ ਲੈ ਜੇ ਅਗਲਾ, ਭਾਵੇਂ ਦਸ ਮੰਨ ਕੇ ਲੈ ਜੇ।
ਹਾਂ, ਨਹੀਂ ਨਹੀਂ, ਆਪਾਂ ਇਹ ਝੂਠ ਮਾਰ ਕੇ ਨਹੀਂ ਕਹਿਣਾ ਚੌਦਾਂ ਦਊ ਜਾਂ ਤੇਰਾਂ ਦਊਗੀ।
ਤੇ ਨੇਕੇ ਵੀਰੇ ਇੱਕ ਕੱਟੀ ਦੇ ਟੀਕੇ ਦਾ ਪਤਾ ਹੈਗਾ ਕੋਈ ਕਿਹੜੀ ਕਿਹੜਾ ਲਵਾਇਆ ਸੀ ਟੀਕਾ?
ਹਾਂ ਹੈਂ, ਇਹ ਟੀਕਾ ਵਧੀਆ ਹੀ ਲਵਾਇਆ ਵਾ ਯਾਰ ਆਪਾਂ ਨੂੰ।
ਉਹ ਵਧੀਆ ਲਵਾਇਆ, ਉਹ ਕੋਈ ਐਡੀ ਨੌਲੇਜ ਨਹੀਂ।
ਨਹੀਂ ਨਹੀਂ, ਆਪਾਂ ਨੂੰ ਇੰਨੀ ਨੌਲੇਜ ਹੈ ਨਹੀਂ, ਅਨਪੜ੍ਹ ਬੰਦੇ ਆਪਾਂ।
ਓਕੇ ਜੀ, ਖੋਲੋ ਜੀ, ਤੋਰ ਕੇ ਦਿਖਾਈਏ। ਤੇ ਝੋਟੀ ਆ ਗਈ ਦੂਜਾ ਸੂਆ, ਘਰ ਦੀ ਝੋਟੀ ਆ, ਸੂਈ ਸਵਾਈ ਆ। ਮੁੱਲ ਵੀਡੀਓ ਦੇ ਵਿੱਚ ਹੀ ਹੋਊ, ਸਾਰੀ ਗੱਲ ਤੁਹਾਨੂੰ ਪੁੱਛ ਕੇ ਦੱਸਾਂਗੇ। ਤੇ ਬਣੇ ਰਹੋ ਵੀਡੀਓ ਨੂੰ ਦੇਖ ਕੇ ਐਂਡ ਤਾਈਂ, ਫੇਰ ਲਾ ਲਿਓ ਬਾਈ ਨੂੰ ਫੋਨ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾਗਾ, ਠੀਕ ਆ ਜੀ। ਆਹ ਦੇਖੋ ਜੀ, ਤੇ ਕੱਦ ਕਾਠ ਵਧੀਆ ਪੂਰਾ, ਤੇ ਸਿੰਗ ਥੱਲੇ ਦੀ ਵੀ ਪੂਰੀ ਚੰਗੀ ਆ, ਤੇ ਥੱਲਿਓਂ ਪੂਰੀ ਚੰਗੀ ਆ ਝੋਟੀ। ਪੰਜ ਚਾਰ ਕਿਲੋ ਬੌਲਾ ਬਾਈ ਨੇ ਜ਼ਰੂਰ ਕੱਢਿਆ ਤੜਕੇ, ਠੀਕ ਆ ਜੀ। ਮੋੜ ਲਿਓ ਜੀ। ਤੇ ਥਣ ਥੁਣ ਕਮਾਲ ਦਾ ਲੱਗਿਆ, ਧਾਰ ਧੂਰ ਇੱਕ ਨੰਬਰ ਪੋਲੀ ਆ ਵੀਰੇ।
ਬਾਈ ਪੋਲੀ ਹੈ ਜਮਾ, ਚੋਣ ਸਾਰੀ ਪਤਾ ਲੱਗ ਜਾਣਾ ਬੰਦੇ ਨੂੰ ਆਪ।
ਹਾਂ, ਬਾਕੀ ਦੀ ਗੱਲ ਤੁਹਾਨੂੰ ਧਾਰਾ ਮਾਰ ਕੇ ਦਿਖਾਵਾਂਗੇ ਤੇ ਆ ਕੇ ਲੈ ਕੇ ਜਾਇਓ ਤੁਸੀਂ। ਤੇ ਬਾਈ ਨਾਲ ਤੁਸੀਂ ਜ਼ਰੂਰ ਸੰਪਰਕ ਕਰਨਾਗਾ, ਨੰਬਰ ਸਕਰੀਨ ਤੇ ਚੱਲਦਾ ਰਹਿਣਾਗਾ। ਆਹ ਦੇਖੋ ਜੀ, ਤੋਰਾ ਤਾਰਾ ਇੱਕ ਨੰਬਰ। ਤੇ ਬੱਚਾ ਛੱਡੋ ਜੀ ਬੰਨ ਕੇ ਇਹਨੂੰ, ਧਾਰਾ ਉੱਥੇ ਕਿੱਲੇ ਤੇ ਬੰਨ ਲਓ ਭਾਵੇਂ ਥੱਲੇ, ਤੇ ਕੋਈ ਚੱਕਰ ਨਹੀਂ। ਤੇ ਜੇਰ ਜੂਰ ਕੰਪਲੀਟ ਆ, ਕਿਸੇ ਗੱਲੋਂ ਡਰਿਓ ਨਾ, ਠੀਕ ਹੈ ਜੀ। ਕੋਈ ਭਾਰ ਦੀ ਸਭ ਕਾਹੇ ਦੀ ਗਾਰੰਟੀ ਆ ਹਨਾ ਬਾਈ ਨੇ ਇੱਕ ਕੋਈ ਕੋਈ ਕਿਸਮ ਦੀ ਕੋਈ ਘਰੇ ਚੋਈ ਵੀ ਝੋਟੀ ਆ, ਲੰਮਾ ਸਮਾਂ ਬਾਈ ਦਾ ਕਹਿਣਾ ਆਫ ਕੈਮਰਾ ਦੁੱਧ ਦਿੱਤਾ, ਠੀਕ ਹੈ ਜੀ।
ਹਾਂ ਜੀ, ਹਾਂ ਹਾਂ ਹਾਂ, ਪਾਈਆ ਪਾਈਆ ਦਊ ਯਾਰ।
ਠੀਕ ਹੈ ਜੀ, ਪਾਈਆ ਪਾਈਆ ਦੁੱਧ ਦੇਊ ਤੇ ਗਾਰੰਟੀ ਝੋਟੀ ਦੀ ਫੁੱਲ ਆ।
ਹਾਂ, ਗੋਹਾ ਜਿਹਾ ਕਰ ਬੱਚਾ ਗੋਹਾ।
ਤੇ ਲੇਵੇ ਲੂਵੇ ਦੀ ਚੰਗੀ ਤਿਆਰ ਹੋਈ ਵੀ ਆ। ਲਾਓ ਬੱਚਾ ਜੀ। ਤੇ ਆਹ ਦੇਖੋ ਜੀ, ਥੱਲਿਓਂ ਦੇਖੋ ਝੋਟੀ, ਕੋਈ ਔਲ ਨਹੀਂ ਕੁਛ ਔਲ ਨਹੀਂ, ਕਿਉਂਕਿ ਦੂਜਾ ਸੂਆ ਜੀ। ਆਪਾਂ ਵੀਰੇ ਚਘਾ ਲਿਆ ਧਾਰਾਂ। ਆਹ ਦੇਖੋ ਵੀਰੇ, ਧਾਰਾਂ ਕਰੋ ਚੈੱਕ। ਤੇ ਬਾਕੀ ਦਾ ਬਾਈ ਕਹਿੰਦਾ ਉਹਦਾ ਦੁੱਧ ਕੱਢ ਕੇ ਚੋ ਕੇ ਲੈ ਕੇ ਜਾਇਓ, ਠੀਕ ਹੈ ਜੀ। ਦੂਜਾ ਚੋ ਮਾਰੋ ਜੀ, ਮਾਰ ਪਰਲੇ ਚੋਂ ਮਾਰੋ, ਮੂਹਰਲੇ ਚੋਂ।
ਐ ਪੈਂਦੇ ਯਾਰ ਗੰਨੇ ਨੂੰ ਧਾਰ ਕੋਈ ਲੈ।
ਠੀਕ ਹੈ, ਓਕੇ ਜੀ। ਆਹ ਇਹਦੇ ਚੋਂ ਰਹਿ ਗਈ ਗੱਲੇ ਚੋਂ।
ਲੈ।
ਓਕੇ ਵੀਰੇ। ਤੇ ਬਾਈ ਦੇਸੀ ਬੰਦਿਆ ਇੱਕ ਇੱਕ ਹੱਥ ਨਾਲ ਮਾਰਤੀ ਇਹਨੇ ਤਾਂ। ਠੀਕ ਹੈ, ਠੀਕ ਹੈ ਜੀ। ਬੱਚਾ ਆਪਾਂ ਬੰਨਤਾ ਜੀ, ਧਾਰਾਂ ਤੁਹਾਨੂੰ ਚੈੱਕ ਕਰਾਤੀਆਂ। ਬਾਈ ਦਾ ਕਹਿਣਾ ਵੀ ਆਇਓ ਧਾਰਾਂ ਮਾਰ ਕੇ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ। ਤੇ ਮੁੱਲ ਬਾਈ ਇਹਦਾ ਕੀ ਹੈਗਾ?
ਮੁੱਲ ਬਾਈ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ, ਠੀਕ ਆ।
ਲੈਣ ਦੇਣ ਵਾਲੇ ਕੰਮ।
ਲੈਣ ਦੇਣ ਵਾਲੇ ਕੰਮ ਤੇ ਥੋੜਾ ਬਹੁਤਾ ਮਾਨਤਾਨ ਜ਼ਰੂਰ ਆਏਗਾ ਇਹਦਾ ਕਰਦੀ।
ਕਰ ਦਿਆਂਗੇ ਮਾੜਾ ਮੋਟਾ।
ਨੰਬਰ ਬੋਲ ਦਿਓ ਜੀ ਇੱਕ ਵਾਰੀ ਫੋਰ।
ਸਤਾਨਵੇਂ ਸੱਤ ਸੌ ਤਰਾਨਵੇਂ ਅਠਾਹਠ ਸੱਤ ਸੌ ਚੌਂਹਠ।
ਪਿੰਡ ਦੁੱਲੇ ਵਾਲਾ।
ਪਿੰਡ ਦੁੱਲੇ ਵਾਲਾ, ਭਾਨਾ ਵਾਸਤੇ।
ਠੀਕ ਹੈ ਜੀ ਵੀਰੇ, ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾ ਦਿੱਤੀ। ਥਣ ਲੇਵਾ ਫੇਰ ਕਰ ਲਓ ਚੈੱਕ, ਮਗਰ ਕੱਟੀ ਆ। ਜਰੂਰ ਬਾਈ ਨਾਲ ਸੰਪਰਕ ਕਰਿਓ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।